ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇੱਕ ਵੀਡੀਓ ਆ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਆ ਫੌਜੀ ਵੀਰਾਂ ਦੀ ਘਰ ਪਰਿਵਾਰ ਸਾਰਾ ਘਰ ਦੇ ਮਸਲੇ ਨੂੰ ਲੈ ਕੇ ਇਹਨਾਂ ਦਾ ਕੋਈ ਸ਼ੈਲਰ ਇਹਨਾਂ ਦੇ ਗੁਆਂਢ ਦੇ ਵਿੱਚ ਸ਼ੈਲਰ ਆ ਕੋਈ ਜਿਹੜਾ ਇਹਨਾਂ ਦੇ ਘਰ ਤੋਂ 5-7 ਸਾਲ ਜਿਹੜਾ ਬਾਅਦ ਦੇ ਵਿੱਚ ਲੱਗਿਆ ਸੋ ਅੱਜ ਉੱਥੇ ਇਕੱਠੇ ਹੋਏ ਸੀ ਸਾਰੇ ਪ੍ਰਮਿੰਦਰ ਸਿੰਘ ਝੋਟਾ ਹੋਰ ਜਥੇਬੰਦੀਆਂ ਵੀ ਕਟੀਆਂ ਹੋਈਆਂ ਸੀ ਉਹਨਾਂ ਦੇ ਘਰ ਦੇ ਵਿੱਚ ਸੋ ਜੇ ਆਪਾਂ ਕਹਿ ਰਹੀਏ ਕਿ ਇਸ ਦੇਸ਼ ਦੇ ਵਿੱਚ ਫੌਜੀ ਵੀਰਾਂ ਜਿਹੜੇ ਜਿਨੇ ਕਹਿੰਦੇ ਆ ਕਿ ਅਸੀਂ 2-2 ਸਾਲ ਤੱਕ ਪ੍ਰਸ਼ਾਸਨ ਕੋਲੇ ਵੀ ਜਾਇਆ ਏ ਅਸੀਂ ਕੋਟਾ ਕਚਹਿਰੀਆਂ ਦੇ ਵਿੱਚ ਵੀ ਜਾਇਆ ਏ ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਤੇ ਫਿਰ ਆਪਾਂ ਕੀ ਕਹਿ ਸਕਦੇ ਆ ਕਿ ਇਸ ਦੇਸ਼ ਦਾ ਕਾਨੂੰਨ ਆ ਜਿਹੜਾ ਉਹ ਕਿੱਥੇ ਖੜਾ ਵੀ ਜਦੋਂ ਫੌਜੀਆਂ ਦੇ ਮਸਲੇ ਹੱਲ ਨਹੀਂ ਹੋ ਰਹੇ ਤੇ ਆਮ ਲੋਕਾਂ ਦਾ ਕੀ ਹਾਲਾਤ ਹੋਣਗੇ ਭਗਵੰਤਮਾਨ ਸਾਹਿਬ ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਥੇ ਬੰਦੀਆਂ ਦੇ ਉੱਤੇ ਲਾਠੀ ਚਾਰਜ ਵੀ ਕਰਦੇ ਹਾਂ ਜਥੇ ਬੰਦੀਆਂ ਨੂੰ ਧਰਨਿਆਂ ਦੇ ਉੱਤੋਂ ਚੱਕਦੇ ਹਾਂ ਤੇ ਕਹਿੰਦੇ ਹਾਂ ਲਾਅ ਐਂਡ ਆਰਡਰ ਦੀ ਸਥਿਤੀ ਬਣਦੀ ਆ ਇਹਨਾਂ ਫੌਜੀ ਵੀਰਾਂ ਦਾ ਕਸੂਰ ਕੀ ਆ ਕੋਲੇ ਸ਼ਰਨ ਲੱਗਿਆ ਸਿੰਗਲਾ ਕੋਈ ਰਾਈਸ ਮੈਲ ਆ ਨਰਸੀ ਸਿੰਗਲਾ ਕੋਈ ਰਾਈਸ ਮੈਲ ਆ ਉਹਦੇ ਨਾਲ ਵਾਟਰ ਪੋਲਿਊਸ਼ਨ ਹੋ ਰਿਹਾ ਉੱਥੇ ਬਿਮਾਰੀਆਂ ਫੈਲ ਰਹੀਆਂ ਉੱਥੇ 에ਅਰ ਪੋਲਿਊਸ਼ਨ ਵੀ ਹੋ ਰਿਹਾ ਉਹਦੇ ਕਾਰਨ ਉੱਥੇ ਆਪਾਂ ਕਹਿ ਲਈਏ ਨੌਇਜ਼ ਪੋਲੂਸ਼ਨ ਵੀ ਹੋ ਰਿਹਾ ਉੱਥੇ ਸੋਇਲ ਪੋਲੂਸ਼ਨ ਵੀ ਹੋ ਰਿਹਾ ਉੱਥੇ ਵਾਟਰ ਪੋਲੂਸ਼ਨ ਵੀ ਹੋ ਰਿਹਾ ਇਹ ਫਿਰ ਸਾਰੇ ادارے ਜਿਹੜੇ ਚੈਕਿੰਗ ਕਰਦੇ ਉਹ ਕਿੱਥੇ ਆ ਜੇ ਫੌਜੀ ਵੀਰਾਂ ਨੇ ਇੱਕ ਟਾਈਮ ਰੱਖਿਆ ਪਰਸੋਂ ਦਾ ਇੱਕ ਤਰੀਕ ਦਾ ਧਰਨੇ ਦਾ ਉਹਨਾਂ ਦੇ ਨਾਲ ਆਲ ਇੰਡੀਆ ਕਿਸਾਨ ਯੂਨੀਅਨ ਫਤਿਹਲੋ ਸੀ ਲਗਾਤਾਰ ਟੱਚ ਦੇ ਵਿੱਚ ਵੀ ਆ ਤੇ ਸਪੋਰਟ ਦੇ ਵਿੱਚ ਵੀ ਖੜਾਂਗੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਕਿ ਉਹ ਜਿਹੜੀ ਸ਼ੈਲਰ ਆ ਉਹਨੂੰ ਬੰਦ ਕੀਤਾ ਜਾਵੇ ਤਾਂ ਕਿ ਜਿਹੜੇ ਆਮ ਲੋਕ ਉੱਥੇ ਰਹਿ ਰਿਹਾ ਖਾਸ ਕਰਕੇ ਫੌਜੀ ਵੀਰ ਜਿਹੜੇ ਦੇਸ਼ ਦੀ ਰੱਖਿਆ ਕਰਦੇ ਆ ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ ਕਿਉਂਕਿ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਘਰਦਿਆਂ ਨੂੰ ਵੀ ਜਿਹੜੀਆਂ ਬਿਮਾਰੀਆਂ ਹੋ ਰਹੀਆਂ ਜੇ ਉਹਨਾਂ ਦੇ ਘਰ ਦੇ ਹਾਲਾਤ ਵੇਖੀਏ ਆਪਾਂ ਤੇ ਬਾਹਰ ਬਹਿ ਕੇ ਖਾਣਾ ਨਹੀਂ ਖਾ ਸਕਦੇ ਬਾਹਰ ਬਹਿ ਕੇ ਰੋਟੀ ਨਹੀਂ ਖਾ ਸਕਦੇ ਇਹ ਹਾਲਾਤ ਆ ਉਹਨਾਂ ਦੇ ਘਰਾਂ ਦੇ ਤੇ ਜੇ ਆਪਾਂ ਕਹਿੰਨੇ ਆ ਕਿ ਵਾਕਈ ਤੁਹਾਡੀ ਆਮ ਆਦਮੀ ਪਾਰਟੀ ਬਿਲਕੁਲ ਵਧੀਆ ਪਾਰਟੀ ਆ ਤੇ ਇਸ ਮੁੱਦੇ ਤੇ ਮੂਹਰੇ ਆ ਕੇ ਜਿਹੜਾ ਸ਼ੈਲਰ ਮਾਰਕਾਂ ਦੇ ਖਿਲਾਫ ਐਕਸ਼ਨ ਲੈ ਕੇ ਉਹ ਸ਼ੈਲਰ ਜਿਹੜਾ ਬੰਦ ਕਰਾਇਆ ਜਾਵੇ ਤੇ ਫੌਜੀ ਵੀਰਾਂ ਨੂੰ ਇਨਸਾਫ ਦਵਾਇਆ ਜਾਵੇ ਜੇ ਫੌਜੀ ਵੀਰਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਫੌਜੀ ਵੀਰ ਕਾਲ ਦੇਣਗੇ ਸਾਰੇ ਪੰਜਾਬ ਨੂੰ ਬੇਨਤੀ ਆ ਕਿ ਫੌਜੀ ਵੀਰਾਂ ਦੇ ਨਾਲ ਖੜਨਾ ਚਾਹੀਦਾ ਜੇ ਆਪਾਂ ਅੱਜ ਫੌਜੀ ਵੀਰਾਂ ਦੇ ਨਾਲ ਨਾ ਖੜੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜੋ ਹਾਲਾਤ ਹੋਣਗੇ ਆਪਾਂ ਨੂੰ ਪਤਾ ਹੀ ਆ। ਸੋ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਨ੍ਹਾਂ ਫੌਜੀ ਵੀਰਾਂ ਦੀ ਮਦਦ ਕਰੋ। ਜਿਨ੍ਹਾਂ ਦੇ ਘਰ ਦੇ ਹਾਲਾਤ ਉਹਨਾਂ ਦੀ ਡਿਊਟੀ ਤੇ ਜਾਣ ਤੋਂ ਬਾਅਦ ਐਨੇ ਖਰਾਬ ਹੋ ਚੁੱਕੇ ਆ। ਸੋ ਬੇਨਤੀ ਹੱਥ ਜੋੜ ਕੇ ਸਾਰਿਆਂ ਨੂੰ ਇੱਕ ਤਰੀਕ ਦੀ ਕਾਲ ਦਿੱਤੀ ਆ ਉਹਨਾਂ ਨੇ ਉੱਥੇ ਵੀ ਜ਼ਰੂਰ ਪਹੁੰਚੋ। ਸੋਸ਼ਲ ਮੀਡੀਆ ਤੇ ਵੀ ਜਿੰਨੀ ਸਪੋਰਟ ਕਰ ਸਕਦੇ ਆ ਫੌਜੀ ਵੀਰਾਂ ਦੀ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।